ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਿੱਖ ਕੌਮ ਦੀ ਇੱਕ ਬੜੀ ਮਾਇਨਾਜ਼ ਹਸਤੀ ਦੇ ਬਾਰੇ ਦੇ ਵਿੱਚ ਗੱਲ ਕਰਨੀ ਹੈ, ਜਿਨ੍ਹਾਂ ਦੇ ਵੱਡ ਵਡੇਰਿਆਂ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸੇਵਾ ਕਰਨ ਦਾ ਸੁਭਾਗ ਪ੍ਰਾਪਤ ਹੋਇਆ। ਉਹਨਾਂ ਨੂੰ ਆਪ ਜਿੱਥੇ ਮਾਤਾ ਸੁੰਦਰੀ ਜੀ ਦੀ ਸੇਵਾ ਕਰਨ ਦਾ ਮੌਕਾ ਪ੍ਰਾਪਤ ਹੋਇਆ, ਉੱਥੇ ਹੀ ਉਹਨਾਂ ਨੂੰ ਗੁਰੂ ਪੰਥ ਨੇ ਗੁਰੂ ਖਾਲਸਾ ਪੰਥ ਦੀ ਸੇਵਾ ਦੇ ਫਲ ਦੇ ਰੂਪ ਵਿੱਚ ਸਭ ਤੋਂ ਉੱਚੇ ਮਾਨ ਤੇ ਸਤਿਕਾਰ ਦੇ ਨਾਲ ਨਵਾਜਿਆ। ਤੁਸੀਂ ਪਹਿਚਾਣ ਗਏ ਹੋਵੋਗੇ, ਕਹਿਣ ਤੋਂ ਮੁਰਾਦ ਸੁਲਤਾਨ ਉਲ ਕੌਮ ਸਰਦਾਰ ਜੱਸਾ ਸਿੰਘ ਆਹਲੂਵਾਲੀਆ। ਸਰਦਾਰ ਜੱਸਾ ਸਿੰਘ ਦੇ ਵੱਡ ਵਡੇਰੇ ਭਾਈ ਗੋਪਾਲ ਸਿੰਘ ਤੇ ਭਾਈ ਦੇਵਾ ਸਿੰਘ, ਇਹਨਾਂ ਨੇ, ਇਹ ਪਿਓ ਪੁੱਤਰ ਸਨ, ਭਾਈ ਗੋਪਾਲ ਸਿੰਘ ਪਿਤਾ, ਭਾਈ ਦੇਵਾ ਸਿੰਘ ਪੁੱਤਰ। ਇਹਨਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕਰੀਬੀ ਸੇਵਕਾਂ ਦੇ ਪਾਸੋਂ ਖੰਡੇ ਬਾਟੇ ਦੀ ਪੌਲ ਲਈ। ਕੋਈ ਸਮਾਂ ਇਹਨਾਂ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਵਿਚਰਨ ਦਾ ਪ੍ਰਾਪਤ ਹੋਇਆ। ਭਾਈ ਦੇਵਾ ਸਿੰਘ ਦੇ ਅੱਗੇ ਤਿੰਨ ਪੁੱਤਰ ਸਨ, ਭਾਈ ਗੁਰਬਖਸ਼ ਸਿੰਘ, ਭਾਈ ਸਦਰ ਸਿੰਘ ਤੇ ਭਾਈ ਬਦਰ ਸਿੰਘ। ਇਹਨਾਂ ਨੇ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕਰੀਬੀ ਸੇਵਕਾਂ ਪਾਸੋਂ ਖੰਡੇ ਬਾਟੇ ਦੀ ਪੌਲ ਛਕੀ ਸੀਗੀ। ਭਾਈ ਬਦਰ ਸਿੰਘ ਦਾ ਜਿਹੜਾ ਵਿਆਹ ਹੈ, ਉਹ ਹੱਲੋਵਾਲੀਏ ਸਰਦਾਰ ਭਾਈ ਬਾਗ ਸਿੰਘ ਦੀ ਭੈਣ ਦੇ ਨਾਲ ਹੋਇਆ ਸੀ। ਦੋਨੇ ਮੀਆਂ ਬੀਵੀ ਗੁਰੂ ਮਹਾਰਾਜ ਦੀ ਬਾਣੀ ਨੂੰ ਸਮਰਪਿਤ ਸਨ। ਭਾਈ ਬਦਰ ਸਿੰਘ ਹੋਣੀ ਜਿੱਥੇ ਇੱਕ ਚੰਗੇ ਘੋੜਸਵਾਰ ਤੇ ਸ਼ਸਤਰ ਵਿੱਦਿਆ ਦੇ ਵਿੱਚ ਨਿਪੁੰਨ ਸਨ, ਉੱਥੇ ਹੀ ਸੁਭਾਅ ਪੱਖੋਂ ਬੜੇ ਨਿਮਰ, ਸੇਵਾ ਭਾਵ ਵਾਲੇ ਵੀ ਸਨ। ਭਾਈ ਬਦਰ ਸਿੰਘ ਦੋ ਤਾਰੇ ਦੇ ਉੱਤੇ ਬੜਾ ਸੁੰਦਰ ਗੁਰਬਾਣੀ ਦਾ ਸ਼ਬਦ ਗਾਇਨ ਕਰਿਆ ਕਰਦੇ ਸਨ। ਇਹ ਦੋ ਤਾਰਾ ਇਹਨਾਂ ਦੇ ਘਰੋਂ ਜੋ ਬੀਬੀ ਜੀ ਸਨ, ਉਹਨਾਂ ਨੇ ਵੀ ਇਹਨਾਂ ਪਾਸੋਂ ਸਿੱਖਿਆ ਤੇ ਗੁਰਬਾਣੀ ਰਲ ਕੇ ਮੀਆਂ ਬੀਵੀ ਆਪਣੇ ਘਰ ਦੇ ਅੰਦਰ ਗਾਇਨ ਕਰਦੇ।
ਕਾਫੀ ਵਰ੍ਹੇ ਲੰਘ ਗਏ ਸਨ ਵਿਆਹ ਨੂੰ, ਘਰ ਦੇ ਵਿੱਚ ਔਲਾਦ ਨਹੀਂ ਹੋਈ ਸੀ। ਇੱਕ ਵਾਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰਸ਼ਨਾਂ ਨੂੰ ਗਏ ਸਨ ਤਾਂ ਮਨ ਦੀ ਭੁੱਖ ਸਾਹਮਣੇ ਪ੍ਰਗਟ ਕੀਤੀ ਸੀ ਤੇ ਸਾਡੀਆਂ ਰਵਾਇਤਾਂ ਦੱਸਦੀਆਂ ਨੇ, ਗੁਰੂ ਸਾਹਿਬ ਨੇ ਆਖਿਆ ਸੀ, ਤੇਰੇ ਘਰ ਗੁਰੂ ਕਾ ਲਾਲ ਪੈਦਾ ਹੋਏਗਾ। ਅਸੀਸ ਦਿੱਤੀ ਸੀ। ਸਮਾਂ ਆਪਣੀ ਟੋਰ ਟੁਰਦਾ ਗਿਆ। 1718 ਈਸਵੀ ਵਿੱਚ 3 ਮਈ ਵਾਲੇ ਦਿਨ ਇਹਨਾਂ ਦੇ ਘਰ ਆਲੂ ਪਿੰਡ ਵਿੱਚ ਇੱਕ ਬੱਚੇ ਦਾ ਜਨਮ ਹੋਇਆ ਗੁਰਮਰਿਆਦਾ ਅਨੁਸਾਰ, ਜਿਸ ਦਾ ਨਾਮ ਜੱਸਾ ਸਿੰਘ ਰੱਖਿਆ ਗਿਆ। ਆਮ ਤੌਰ ਦੇ ਉੱਤੇ ਦੁਨਿਆਵੀ ਪੱਖ ਤੋਂ ਮੰਨਿਆ ਜਾਂਦਾ ਹੈ ਵੀ ਇਹ ਕਲਾਲ ਬਰਾਦਰੀ ਸੀ। ਇਹਦੇ ਉੱਤੇ ਸੰਮਤੀਆਂ ਸੰਮਤੀਆਂ ਆਪਣੀ ਜਗ੍ਹਾ ਤੇ ਨੇ। ਘਰ ਵਿੱਚ ਆਰਥਿਕ ਤੰਗੀ ਵੀ ਸੀ, ਪਰ ਗੁਰੂ ਉੱਤੇ ਜਿਹੜਾ ਨਿਸ਼ਚਾ ਹੈ ਉਹ ਬੜਾ ਪਰਪੱਕ ਸੀ। ਹਜੇ ਜੱਸਾ ਸਿੰਘ ਨੇ 4 ਕੁ ਸਿਆਲ ਤੇ ਗਰਮੀਆਂ ਬਤੀਤ ਕੀਤੀਆਂ ਸਨ। ਚੰਗੀ ਤਰ੍ਹਾਂ ਸਭ ਨੂੰ ਸਿਆਣਨਾ ਸ਼ੁਰੂ ਕੀਤਾ ਸੀ। ਆਪਣੀ ਜ਼ੁਬਾਨ ਤੋਂ ਗੁਰਬਾਣੀ ਦਾ ਜਾਪ ਕਰਨਾ ਸ਼ੁਰੂ ਕੀਤਾ ਸੀਗਾ। ਹੱਸਣਾ ਖੇਡਣਾ ਸਿੱਖਿਆ ਸੀ। ਅੱਖਰ ਲਿਖਣੇ ਸਿੱਖੇ ਸਨ ਕਿ ਸਿਰ ਤੋਂ ਪਿਤਾ ਭਾਈ ਬਦਰ ਸਿੰਘ ਦਾ ਪਰਛਾਵਾਂ ਉੱਠ ਗਿਆ। ਇਹਨਾਂ ਦੀ ਮਾਤਾ ਇਹਨਾਂ ਨੂੰ ਨਾਲ ਲੈ ਕੇ ਆਪਣੇ ਭਾਈ ਬਾਗ ਸਿੰਘ ਕੋਲ ਆ ਗਈ। ਇੱਕ ਵਾਰੀ ਸੰਗਤ ਜਾ ਰਹੀ ਸੀ ਮਾਤਾ ਸੁੰਦਰੀ ਜੀ ਦੇ ਦਰਸ਼ਨਾਂ ਦੇ ਵਾਸਤੇ ਦਿੱਲੀ ਨੂੰ, ਤਾਂ ਉਹ ਵੀ ਆਪਣੇ ਬੱਚੇ ਦੇ ਨਾਲ ਦਿੱਲੀ ਚਲੇ ਗਏ। ਉੱਥੇ ਮਾਂ ਪੁੱਤ ਨੇ ਜਦੋਂ ਮਾਤਾ ਸੁੰਦਰੀ ਜੀ ਦੀ ਸਭਾ ਦੇ ਅੰਦਰ ਬੈਠ ਕੇ ਗੁਰਬਾਣੀ ਦਾ ਕੀਰਤਨ ਕੀਤਾ ਤੇ ਮਾਤਾ ਜੀ ਦੋਨਾਂ ਉੱਤੇ ਬਹੁਤ ਨਿਹਾਲ ਹੋਏ ਤੇ ਦੋ ਤਾਰੇ ਦੇ ਨਾਲੇ ਕੀਰਤਨ ਹੋਇਆ ਸੀਗਾ। ਫਿਰ ਤਕਰੀਬਨ 7-8 ਸਾਲ ਜੱਸਾ ਸਿੰਘ ਆਪਣੀ ਮਾਂ ਦੇ ਨਾਲ ਦਿੱਲੀ ਦੀ ਧਰਤੀ ਉੱਤੇ ਰਿਹਾ। ਇੱਥੇ ਜਿੱਥੇ ਗੁਰਬਾਣੀ ਤੇ ਧਾਰਮਿਕ ਵਿੱਦਿਆ ਵਿੱਚ ਨਿਪੁੰਨ ਹੋਇਆ, ਸ਼ਸਤਰ ਅਭਿਆਸ ਵਿੱਚ ਥੋੜ੍ਹੇ ਬਹੁਤੇ ਹੱਥ ਚਲਾਉਣੇ ਸਿੱਖੇ, ਉੱਥੇ ਨਾਲ ਹੀ ਫਾਰਸੀ ਜ਼ੁਬਾਨ ਦੇ ਵਿੱਚ ਵੀ ਨਿਪੁੰਨਤਾ ਹਾਸਲ ਕੀਤੀ।
ਦਿੱਲੀ ਵਿੱਚ ਉਹਨਾਂ ਦਿਨਾਂ ਵਿੱਚ ਹਿੰਦੁਸਤਾਨੀ ਬੋਲੀ ਹੈ ਜਿਹੜੀ ਉਹ ਬੋਲੀ ਜਾਂਦੀ ਸੀ ਤੇ ਉਹਦਾ ਪ੍ਰਭਾਵ ਜੱਸਾ ਸਿੰਘ ਦੇ ਉੱਤੇ ਕਾਫੀ ਪਿਆ। ਉਮਰ ਦੇ ਆਖਰੀ ਪੜਾਅ ਤੱਕ ਉਹਨਾਂ ਦੇ ਬੋਲਚਾਲ ਵਿੱਚ ਹਿੰਦੁਸਤਾਨੀ ਦਾ ਪ੍ਰਭਾਵ ਝਲਕਦਾ ਰਿਹਾ ਹੈ ਜੀ। ਭਾਈ ਬਾਗ ਸਿੰਘ ਪਹਿਲਾਂ ਵੀ ਮਿਲਣ ਆਇਆ ਸੀ ਤੇ ਮਾਤਾ ਜੀ ਅੱਗੇ ਬੇਨਤੀ ਕੀਤੀ ਸੀ ਆਪਣੇ ਭੈਣ ਤੇ ਭਣੇਵੇਂ ਨੂੰ ਨਾਲ ਲਿਜਾਣ ਵਾਸਤੇ, ਪਰ ਮਾਤਾ ਜੀ ਨੇ ਆਪਣੇ ਕੋਲ ਰੱਖ ਲਿਆ ਸੀ ਅਜੇ। ਹੁਣ ਜਦੋਂ 12 ਕੁ ਸਾਲ ਦੀ ਉਮਰ ਹੋ ਗਈ ਸੀਗੀ ਜੱਸਾ ਸਿੰਘ ਦੀ, ਤੇ ਭਾਈ ਬਾਗ ਸਿੰਘ ਫੇਰ ਆਇਆ। ਉਹਨੇ ਮਾਤਾ ਜੀ ਅੱਗੇ ਅਰਜ਼ ਕੀਤੀ। ਹੁਣ ਮਾਤਾ ਜੀ ਨੇ ਵੀ ਸੋਚਿਆ ਕਿ ਕੋਈ ਗੱਲ ਨਹੀਂ, ਬੱਚੇ ਨੂੰ ਭੇਜਿਆ ਜਾ ਸਕਦਾ। ਸੋ ਉਹਨਾਂ ਨੇ ਇਜਾਜ਼ਤ ਦੇ ਦਿੱਤੀ। ਇਸ ਵਕਤ ਤੁਰਦਿਆਂ ਨੂੰ ਮਾਤਾ ਜੀ ਨੇ ਜਿੱਥੇ ਕਿਰਪਾਨ, ਕਮਾਨ, ਤੀਰਾਂ ਦਾ ਪੱਥਾ, ਗੁਰਜ, ਵਸਤਰ ਪਾਉਣ ਵਾਲੇ ਬਖਸ਼ਿਸ਼ ਕੀਤੇ, ਉੱਥੇ ਹੀ ਇੱਕ ਚੋਬ ਵੀ ਬਖਸ਼ੀ ਤੇ ਨਾਲ ਹੀ ਮਾਤਾ ਜੀ ਨੇ ਅਸੀਸ ਦਿੰਦਿਆਂ ਹੋਇਆਂ ਜੱਸਾ ਸਿੰਘ ਨੂੰ ਤੇ ਇਹਨਾਂ ਦੀ ਮਾਂ ਨੂੰ ਸੰਬੋਧਨ ਕਰਦਿਆਂ ਆਖਿਆ, ਧੀਏ, ਇੱਕ ਵੇਲਾ ਆਏਗਾ ਤੇਰੇ ਪੁੱਤ ਦੇ ਅੱਗੇ ਚੋਬਦਾਰ ਟੁਰਿਆ ਕਰਨਗੇ ਜੀ। ਸੋ ਗੁਰੂ ਕਿਆਂ ਦੀ ਅਸੀਸ ਸੀ, ਉਹਨੇ ਫਲ ਤੇ ਹਾਸਲ ਕਰਨਾ ਹੀ ਸੀ ਜੀ। ਭਾਈ ਬਾਗ ਸਿੰਘ ਆਪਣੇ ਭਣੇਵੇਂ ਨੂੰ ਤੇ ਭੈਣ ਨੂੰ ਲੈ ਕੇ ਜਲੰਧਰ ਆ ਗਏ। ਉਦੋਂ ਇਹਨਾਂ ਦੀ ਰਿਹਾਇਸ਼ ਇਸੇ ਜਗ੍ਹਾ ਦੇ ਉੱਤੇ ਸੀ, ਕਿਉਂਕਿ ਉਹਨਾਂ ਵੇਲਿਆਂ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਤੋਂ ਬਾਅਦ ਵੀ ਇੱਕ ਹੁਕਮ ਕੱਢ ਦਿੱਤਾ ਗਿਆ ਸੀ ਕਿ ਜਿੱਥੇ ਵੀ ਸਿੱਖ ਮਿਲਦੇ ਨੇ ਤੇ ਉਹਨਾਂ ਨੂੰ ਫੜ ਕੇ ਸ਼ਹੀਦ ਕਰ ਦਿੱਤਾ ਜਾਏ। ਸੋ ਥੋੜ੍ਹਾ ਜਿਹਾ ਇਲਾਕਾ ਉਦੋਂ ਸੇਫ ਸੀ ਤੇ ਭਾਈ ਸਾਹਿਬ ਇੱਥੇ ਆ ਕੇ ਟਿਕ ਗਏ ਸਨ। ਇਹਨਾਂ ਦਿਨਾਂ ਦੇ ਵਿੱਚ ਹੀ ਇੱਥੇ ਲਾਗੇ ਕਰਤਾਰਪੁਰ, ਜੋ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਵਸਾਇਆ ਸੀ, ਜਿੱਥੇ ਕਦੇ ਜੰਗ ਹੋਈ ਹੈ ਛੇਵੇਂ ਪਾਤਸ਼ਾਹ ਦੇ ਮੌਕੇ, ਜਿਹਦੇ 'ਚ ਉਹਨਾਂ ਦੇ ਸਭ ਤੋਂ ਛੋਟੇ ਸੁਪੁੱਤਰ ਨੇ ਜਦੋਂ ਤੇਗ ਦੇ ਜ਼ੋਹਰ ਦਿਖਾਏ ਸਨ ਤੇ ਉਹਨਾਂ ਦਾ ਨਾਮ ਹੀ ਮੰਨਿਆ ਜਾਂਦਾ ਹੈ ਤਿਆਗ ਮਲ ਤੋਂ ਤੇਗ ਬਹਾਦਰ ਹੋ ਨਿਬੜਿਆ ਸੀ। ਸੋ ਇੱਥੇ ਕਰਤਾਰਪੁਰ ਦੇ ਅੰਦਰ ਨਵਾਬ ਕਪੂਰ ਸਿੰਘ, ਜਿਹੜੇ ਉਦੋਂ ਹਜੇ ਸਰਦਾਰ ਕਪੂਰ ਸਿੰਘ ਸਨ, ਉਹਨਾਂ ਨੇ ਟਿਕਾਣਾ ਕੀਤਾ ਹੋਇਆ ਸੀ। ਸੋ ਉਹਨਾਂ ਦੇ ਕੋਲ ਭਾਈ ਬਾਗ ਸਿੰਘ ਹੁਣਾਂ ਦਾ ਆਉਣਾ ਜਾਣਾ ਸੀਗਾ। ਇੱਕ ਵਾਰੀ ਉਹ ਆਪਣੇ ਭਣੇਵੇਂ ਨੂੰ ਤੇ ਭੈਣ ਨੂੰ ਵੀ ਲੈ ਕੇ ਗਏ ਗੁਰਪੁਰਬ ਦੇ ਉੱਤੇ।
ਉੱਥੇ ਜਦੋਂ ਇਹ ਮਾਂ ਪੁੱਤ ਨੇ ਕੀਰਤਨ ਕੀਤਾ ਤੇ ਸਰਦਾਰ ਕਪੂਰ ਸਿੰਘ ਹੁਣੀ ਕਹਿਣ ਲੱਗੇ ਵੀ ਇਹਨਾਂ ਨੂੰ ਥੋੜ੍ਹਾ ਟਾਈਮ ਸਾਡੇ ਕੋਲ ਹੋਰ ਛੱਡ ਦਿਓ। ਤਕਰੀਬਨ ਮੰਨਿਆ ਜਾਂਦਾ ਹੈ ਕੋਈ ਇੱਕ ਮਹੀਨਾ ਮਾਂ ਪੁੱਤ ਉੱਥੇ ਕੀਰਤਨ ਕਰਦੇ ਰਹੇ। ਫਿਰ ਇੱਕ ਦਿਨ ਸਰਦਾਰ ਕਪੂਰ ਸਿੰਘ ਨੇ ਜਦੋਂ ਇਹ ਟੁਰਨ ਲੱਗੇ ਸਨ ਤੇ ਆਖਿਆ ਭਾਈ ਬਾਗ ਸਿੰਘ ਨੂੰ ਤੇ ਮਾਂ ਜੀ ਨੂੰ ਵੀ ਮੈਂ ਚਾਹੁੰਦਾ ਤੁਸੀਂ ਆਪਣੇ ਪੁੱਤਰ ਨੂੰ ਕੋਈ ਸਮਾਂ ਇੱਥੇ ਹੋਰ ਛੱਡ ਜਾਓ। ਧੰਨ ਉਹ ਮਾਂ, ਧੰਨ ਉਹ ਮਾਮਾ ਜਿਨ੍ਹਾਂ ਨੇ ਇਹ ਦਿਲ ਕੱਢਿਆ, ਜਿਨ੍ਹਾਂ ਨੂੰ ਗੁਰੂ ਨੇ ਇਹ ਰਾਹ ਦਿਖਾਇਆ। ਉਹਨਾਂ ਨੇ ਉਸੇ ਵਕਤ ਆਖਿਆ ਕਿ ਅੱਜ ਤੋਂ ਇਹ ਤੁਹਾਡਾ ਧਰਮ ਦਾ ਪੁੱਤਰ ਹੈ, ਤੁਹਾਡੀ ਝੋਲੀ ਪਾ ਦਿੱਤਾ। ਗੁਰੂ ਕੇ ਖਾਲਸੇ ਨੇ ਜੈਕਾਰੇ ਛੱਡੇ। ਸਰਦਾਰ ਸਾਹਿਬ ਦੇ ਆਪਣੇ ਕੋਈ ਔਲਾਦ ਨਹੀਂ ਸੀ ਤੇ ਤਾਰੀਖ ਅੰਦਰ ਜੱਸਾ ਸਿੰਘ ਉਹਨਾਂ ਦੇ ਪਾਲਤ ਪੁੱਤਰ ਦੇ ਰੂਪ ਦੇ ਵਿੱਚ ਜਾਣਿਆ ਜਾਂਦਾ ਤੇ ਜਾਣਿਆ ਜਾਂਦਾ ਰਹੇਗਾ। ਸੋ ਉਹਨਾਂ ਦੀ ਸਾਰੀ ਜਿਹੜੀ ਮੁੱਢਲੀ ਸ਼ਸਤਰ ਅਭਿਆਸ ਦੀ ਵਿੱਦਿਆ ਹੈ, ਉਹ ਸਰਦਾਰ ਕਪੂਰ ਸਿੰਘ ਉਹਨਾਂ ਨੇ ਆਪਣੀ ਸਰਪ੍ਰਸਤੀ ਦੇ ਥੱਲੇ ਕਰਵਾਈ, ਪੂਰੀ ਤਰ੍ਹਾਂ ਨਿਪੁੰਨ ਕੀਤਾ। ਜੰਗੀ ਅਭਿਆਸ ਦੇ ਅੰਦਰ ਵੀ, ਖਾਲਸਾਈ ਬੋਲਬਾਣੀ ਦੇ ਅੰਦਰ ਵੀ, ਗੁਰਬਾਣੀ ਦੇ ਨੇਮ ਦੇ ਅੰਦਰ ਵੀ। ਸੁਭਾਅ ਬੜਾ ਹੀ ਪਿਆਰ ਵਾਲਾ, ਮਿਲਾਪੜਾ ਤੇ ਹਸਮੁਖ ਸੀ। ਹਿੰਦੁਸਤਾਨੀ ਜ਼ੁਬਾਨ ਮੂੰਹ ਉੱਤੇ ਚੜ੍ਹੀ ਹੋਈ ਸੀ। ਜਿੱਥੇ ਲੰਗਰ ਵਿੱਚ ਸੇਵਾ ਕਰਦੇ, ਪੱਖੇ ਝੱਲਣ ਦੀ ਸੇਵਾ ਕਰਦੇ, ਉੱਥੇ ਹੀ ਸਰਦਾਰ ਕਪੂਰ ਸਿੰਘ ਨੇ ਇਹਨਾਂ ਨੂੰ ਜਿਹੜਾ ਘੋੜਿਆਂ ਨੂੰ ਦਾਣਾ ਪਾਉਣ ਦੀ ਸੇਵਾ ਉਹ ਵੀ ਬਖਸ਼ੀ ਹੋਈ ਸੀਗੀ। ਹਮਕੋ ਤੁਮਕੋ ਅਕਸਰ ਇਹਨਾਂ ਦੀ ਜ਼ੁਬਾਨ ਦੇ ਸ਼ਬਦ ਸਨ ਜਿਹੜੇ ਇਹ ਵਰਤੋਂ ਵਿੱਚ ਲਿਆਉਂਦੇ ਸਨ ਤੇ ਖਾਲਸਾ ਜੀ ਕਈ ਵਾਰੀ ਇਹਨਾਂ ਨੂੰ ਚਿੜਾਉਂਦੇ ਸਨ। ਇੱਕ ਦਿਨ ਦਾ ਜ਼ਿਕਰ ਆਉਂਦਾ ਹੈ ਤਾਰੀਖ ਦੇ ਅੰਦਰ, ਇਹ ਰੋ ਪਏ। ਰੋਂਦਿਆਂ ਹੋਇਆਂ ਸਰਦਾਰ ਕਪੂਰ ਸਿੰਘ ਦੇ ਪਾਸ ਆਏ ਤੇ ਆ ਕੇ ਬੇਨਤੀ ਕੀਤੀ, ਬਾਬਾ ਜੀ ਮੈਨੂੰ ਆਪਣੇ ਘਰ ਭੇਜ ਦਿਓ, ਬਸ ਮੈਂ ਇੱਥੇ ਨਹੀਂ ਰਹਿਣਾ। ਉਹਨਾਂ ਪੁੱਛਿਆ ਕਾਰਨ ਕੀ ਹੈ? ਦੱਸਿਆ ਵੀ ਇਹ ਮੈਨੂੰ ਚਿੜਾਉਂਦੇ ਰਹਿੰਦੇ ਆ। ਤੇ ਨਵਾਬ ਕਪੂਰ ਸਿੰਘ ਉਹਨਾਂ ਨੇ ਬੜੇ ਪ੍ਰੇਮ ਦੇ ਨਾਲ ਸਮਝਾਇਆ, ਪੁੱਤਰਾ ਇਹਨਾਂ ਦੇ ਹਾਸੇ ਦਾ ਗੁੱਸਾ ਨਹੀਂ ਮੰਨੀਦਾ, ਇਹ ਗੱਲ ਚੇਤਾ ਰੱਖੀਂ, ਇਹਨਾਂ ਦੇ ਘੋੜਿਆਂ ਨੂੰ ਦਾਣਾ ਪਾਉਣ ਵਾਲੇ ਤਾਂ ਬੇਅੰਤ ਮਿਲ ਜਾਣਗੇ, ਪਰ ਸੱਚੀ ਗੱਲ ਇਹ ਹੈ ਪੁੱਤ, ਤੈਨੂੰ ਇਹਨਾਂ ਵਰਗਾ ਕੋਈ ਨਹੀਂ ਜੇ ਮਿਲਣਾ। ਮੇਰੇ ਵੱਲ ਵੇਖ, ਮੈਂ ਇਹਨਾਂ ਦੇ ਘੋੜਿਆਂ ਦੀ ਲਿੱਦ ਚੁੱਕਦਾ ਸੀ ਤੇ ਜਿੱਦੇ ਮੌਜ ਵਿੱਚ ਆਏ, ਨਵਾਬੀ ਦੀ ਪੱਗ ਇਹਨਾਂ ਮੇਰੇ ਸਿਰ ਉੱਤੇ ਰੱਖ ਦਿੱਤੀ। ਤੇ ਮੇਰੇ ਲਾਡਲਿਆ, ਕੋਈ ਪਤਾ ਨਹੀਂ ਜਿੱਦੇ ਇਹਨਾਂ ਤੇਰੇ ਤੇ ਬਖਸ਼ਿਸ਼ ਕਰਨੀ ਹੈ, ਤੈਨੂੰ ਕਿਹੜੀ ਪਾਤਸ਼ਾਹੀ ਬਖਸ਼ ਦੇਣੀ ਹੈ। ਗੁਰੂ ਕੇ ਸਿੱਖ ਦੇ ਬੋਲ ਸਨ, ਉਹਨਾਂ ਪ੍ਰਗਟ ਤੇ ਹੋਣਾ ਹੀ ਸੀ ਤੇ ਉਹ ਹੋਏ ਵੀ। ਪਾਤਸ਼ਾਹੀ ਪ੍ਰਾਪਤ ਹੋਈ ਸਰਦਾਰ ਜੱਸਾ ਸਿੰਘ ਨੂੰ। ਵਾਹਿਦ ਇੱਕੋ ਇੱਕ ਸਾਰੀ ਹਿਸਟਰੀ ਦੇ ਵਿੱਚ, ਸਿੱਖ ਹਿਸਟਰੀ ਦੇ ਅੰਦਰ ਸੁਲਤਾਨ ਉਲ ਕੌਮ ਹੈ ਜੋ ਭਾਈ ਜੱਸਾ ਸਿੰਘ ਹੈ ਜੀ। ਜ਼ਿਕਰ ਆਉਂਦਾ, ਬੜੇ ਹੀ ਸੁਚੇਤ ਸਨ ਪਹਿਰੇਦਾਰੀ ਦੇ ਵਿੱਚ ਵੀ। ਇੱਕ ਵਾਰ ਰਾਤ ਦੇ ਸਮੇਂ ਬਿਜਲੀਆਂ ਕੜਕਦੀਆਂ ਪਈਆਂ ਸਨ, ਮੀਂਹ ਪੈ ਰਿਹਾ ਸੀ। ਨਵਾਬ ਸਾਹਿਬ ਨੇ ਕਈ ਵਾਰੀ ਪੁੱਛਿਆ ਵੀ ਬਾਹਰ ਪਹਿਰੇਦਾਰੀ ਤੇ ਕੌਣ ਹੈ ਜੇ? ਤੇ ਹਰ ਵਾਰ ਸੁਚੇਤ ਹੋ ਕੇ ਉਧਰੋਂ ਜੱਸਾ ਸਿੰਘ ਹੁਣੀ ਜਵਾਬ ਦਿੰਦੇ ਰਹੇ। ਅਗਲੇਰੇ ਦਿਨ ਸਵੇਰੇ ਸਭਾ ਦੇ ਅੰਦਰ ਨਵਾਬ ਕਪੂਰ ਸਿੰਘ ਹੁਣਾਂ ਨੇ ਉਸ ਬੱਚੇ ਨੂੰ ਸਨਮਾਨਿਤ ਕੀਤਾ ਕਿ ਪੁੱਤਰਾ, ਤੇਰੇ ਤੇ ਨਿਹਾਲ ਹੋਏ ਹੈ, ਤੂੰ ਕਿੰਨਾ ਸੁਚੇਤ ਹੈ ਪੰਥ ਦੀ ਸੇਵਾ ਦੇ ਵਾਸਤੇ। ਸੋ ਸਮਾਂ ਆਪਣੀ ਟੋਰ ਟੁਰਿਆ। ਨਾਦਰ ਸ਼ਾਹ ਨੇ ਹਮਲਾ ਕੀਤਾ, ਉਦੋਂ ਵੀ ਇਹ ਜੰਗ ਦੇ ਮੈਦਾਨ ਦੇ ਵਿੱਚ ਜੂਝੇ ਨੇ। ਫਿਰ ਉਦੋਂ ਬਾਅਦ ਦੇ ਵਿੱਚ ਜੱਥੇ ਬਣ ਗਏ 65 ਦੇ ਕਰੀਬ, ਉਹਨਾਂ ਵਿੱਚ ਇੱਕ ਜੱਥਾ ਇਹਨਾਂ ਦੇ ਕੋਲ ਵੀ ਹੋਇਆ ਕਰਦਾ ਸੀਗਾ। ਫਿਰ ਸਮਾਂ ਆਪਣੀ ਚਾਲ ਚੱਲਦਾ ਜਾਂਦਾ ਹੈ। ਇਹਨਾਂ ਨੂੰ ਉਸ ਵਕਤ ਦੇ ਜਿਹੜੇ ਪ੍ਰਮੁੱਖ ਸਿੱਖ ਸੀਗੇ, ਦੀਵਾਨ ਦਰਬਾਰਾ ਸਿੰਘ, ਨਵਾਬ ਕਪੂਰ ਸਿੰਘ, ਸਰਦਾਰ ਸੁੱਖਾ ਸਿੰਘ ਮਾੜੀ ਕੰਬੋਹ, ਭਾਈ ਸ਼ਾਮ ਸਿੰਘ ਨਾਰਲਾ ਜਥੇਦਾਰ, ਭਾਈ ਗੁਰਦਿਆਲ ਸਿੰਘ ਡੱਲੇ ਵਾਲੀਆ, ਬਾਬਾ ਦੀਪ ਸਿੰਘ ਜੀ ਅਤੇ ਆਦਿਕ ਜਿੰਨੇ ਵੱਡੇ ਸਿੱਖ ਸਨ, ਸਭ ਦੀ ਸੰਗਤ ਕਰਨ ਦਾ ਸੁਭਾਗ ਪ੍ਰਾਪਤ ਹੋਇਆ। 1745 ਈਸਵੀ ਦੇ ਵਿੱਚ ਕਹਿ ਲਓ ਤੁਸੀਂ ਵੀ ਜਿਸ ਵਕਤ ਇਹਨਾਂ ਦਾ ਜੱਥਾ, ਜਿਹਦੀ ਅਗਵਾਈ ਜੱਸਾ ਸਿੰਘ ਜੀ ਤੇ ਸਰਦਾਰ ਸੁੱਖਾ ਸਿੰਘ ਮਾੜੀ ਕੰਬੋਹ ਕਰ ਰਹੇ ਸਨ, ਇਹ ਰੁਕਿਆ ਹੋਇਆ ਸੀਗਾ ਇੱਧਰ ਆਪਣਾ ਐਮਨਾਬਾਦ।
ਉੱਥੇ ਜਲ ਪਾਣੀ ਤਿਆਰ ਕਰ ਰਹੇ ਸਨ। ਜਸਪਤ ਰਾਏ ਨੇ ਇਹਨਾਂ ਨੂੰ ਆ ਕੇ ਮੰਦੇ ਚੰਗੇ ਬੋਲ ਬੋਲੇ ਕਿ ਇੱਥੋਂ ਉੱਠ ਜਾਓ। ਖਾਲਸੇ ਨੇ ਆਖਿਆ ਵੀ ਅੰਨ ਪਾਣੀ ਛਕ ਲਈਏ, ਚਲੇ ਜਾਵਾਂਗੇ। ਪਰ ਜਦੋਂ ਉਹਦੇ ਬੋਲ ਬਹੁਤ ਜ਼ਿਆਦਾ ਭੈੜੇ ਹੋਏ, ਫਿਰ ਉੱਥੇ ਦੋਨੇ ਪਾਸਿਓਂ ਕਿਰਪਾਨਾਂ ਸੂਤੀਆਂ ਗਈਆਂ। ਭਾਈ ਨਬਾਹੂ ਸਿੰਘ ਨੇ ਹਾਥੀ ਦੀ ਪੂਛਲ ਫੜ ਕੇ ਜਾ ਕੇ ਉਹਦੇ ਹੌਦੇ ਦੇ ਵਿੱਚ ਇਹਦਾ ਸਿਰ ਵੱਢ ਲਿਆਂਦਾ। ਫੌਜਾਂ 'ਚ ਭਾਜੜਾਂ ਪੈ ਗਈਆਂ। ਐਮਨਾਬਾਦ ਦਾ ਇਹ ਫੌਜਦਾਰ ਸੀ, ਇਹਦੇ ਸਾਥੀ ਭੱਜ ਗਏ। ਸਿੱਖਾਂ ਨੇ ਉਹ ਸਿਰ ਟੁੰਗ ਲਿਆ। ਬੱਦੋਕੀ ਗੁਸਾਈਆਂ ਦੇ ਬਾਬਾ ਕਿਰਪਾ ਰਾਮ ਦੇ ਕਹਿਣ ਉੱਤੇ ਉਹ ਸਿਰ ਵਾਪਸ ਕੀਤਾ ਗਿਆ, 500 ਰੁਪਈਆ ਲੈ ਕੇ। ਇੱਧਰ ਲਖਪਤ ਰਾਏ ਫਿਰ ਸਿੱਖਾਂ ਦੇ ਰਵਿੱਦ ਪਿਆ। ਛੋਟਾ ਘੱਲੂਘਾਰਾ ਵਾਪਰਿਆ ਹੈ 1946 ਈਸਵੀ ਦੇ ਵਿੱਚ, 1 ਮਈ 1946 ਈਸਵੀ ਨੂੰ ਕਾਹਨੂੰਵਾਨ ਦੀ ਛੰਭ ਦੇ ਅੰਦਰ, ਜਿੱਥੇ ਹਜ਼ਾਰਾਂ ਸਿੱਖ ਸ਼ਹੀਦ ਹੋਏ। ਉਹਨੇ ਲਾਹੌਰ 'ਚ ਵੀ ਸਿੱਖਾਂ ਦਾ ਖੁੱਲ੍ਹੇਆਮ ਕਤਲੇਆਮ ਕੀਤਾ ਸੀਗਾ। ਇਸ ਸਮੇਂ ਦੇ ਅੰਦਰ ਲੜਦਿਆਂ ਭਿੜਦਿਆਂ ਸਿੱਖ ਹੈ ਜਿਹੜੇ ਉਹ ਪਹਿਲਾਂ ਦੁਆਬੇ ਵੱਲ ਗਏ, ਉੱਥੇ ਮੀਰਕੋਟ ਦੀ ਝਿੜੀ 'ਚ ਕੋਈ ਸਮਾਂ ਰੁਕੇ, ਉੱਥੋਂ ਫਿਰ ਉਹ ਮਾਲਵੇ ਵਿੱਚ ਆ ਗਏ। ਸਰਦਾਰ ਜੱਸਾ ਸਿੰਘ ਆਹਲੂਵਾਲੀਆ ਉਦੋਂ ਕੋਟਕਪੂਰੇ ਰੁਕੇ ਸਨ। ਸਰਦਾਰ ਸੁੱਖਾ ਸਿੰਘ ਮਾੜੀ ਕੰਬੋਜ, ਜਿਨ੍ਹਾਂ ਦੀ ਲੱਤ ਤੇ ਜੰਬੂਰੇ ਦਾ ਗੋਲਾ ਵੱਜਾ ਸੀਗਾ ਜੇ, ਕਾਫੀ ਫੱਟੜ ਹੋ ਗਏ ਸਨ, ਉਹ ਜੈਤੋ ਰੁਕੇ ਸਨ। ਇਸੇ ਤਰ੍ਹਾਂ ਬਰਾੜਾਂ ਦੇ ਇਲਾਕੇ ਦੇ ਵਿੱਚ ਹੀ ਸਰਦਾਰ ਚੜ੍ਹਤ ਸਿੰਘ ਹੋਣਾਂ ਨੇ ਆਪਣੀ ਠਾਹਰ ਬਣਾਈ ਸੀ, ਕੋਈ ਸਿੱਖ ਡਰੋਲੀ ਆ ਕੇ ਰੁਕੇ ਸਨ। ਇਹ ਲੱਖੀ ਜੰਗਲ ਦਾ ਇਲਾਕਾ ਜਿਹੜਾ, ਇਹ ਵੀ ਸਿੱਖਾਂ ਦੀ ਇੱਕ ਵੱਡੀ ਠਾਹਰ ਸੀਗਾ। ਫੇਰ 1748 ਈਸਵੀ ਦੇ ਵਿੱਚ ਬਕਾਇਦਾ ਜਦੋਂ ਖਾਲਸਾ ਇਕੱਠਾ ਹੋਇਆ, 12 ਮਿਸਲਾਂ ਬਣਾਈਆਂ ਨੇ। ਵੈਸੇ ਇਤਿਹਾਸ 'ਚ 11 ਮਿਸਲਾਂ ਨੂੰ ਹੀ ਮਾਨਤਾ ਮਿਲਦੀ ਹੈ, 12ਵੀਂ ਜਿਹੜੀ ਆਹਲੂਵਾਲੀਆ ਮਿਸਲ ਨੂੰ ਕੋਈ ਜ਼ਿਆਦਾ ਮਾਨਤਾ ਨਹੀਂ ਦਿੱਤੀ ਗਈ ਗੀ। ਉਹਨਾਂ ਮਿਸਲਾਂ ਦੇ ਵਿੱਚੋਂ ਇੱਕ ਮਿਸਲ ਆਹਲੂਵਾਲੀਆ ਮਿਸਲ ਵੀ ਸੀਗੀ ਜੀ। ਸੋ ਦੋ ਦਲ ਬਣੇ ਸਨ, ਇੱਕ ਬੁੱਢਾ ਦਲ, ਇੱਕ ਤਰਨਾ ਦਲ। ਬੁੱਢਾ ਦਲ ਦੇ ਵਿੱਚ ਹੀ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਜਿਹੜੇ ਉਹ ਸੇਵਾ ਕਰਦੇ ਰਹੇ ਹੈ ਜੀ। ਰਾਮ ਰੌਣੀ ਬਣਾਈ ਗਈ। ਇਹਨਾਂ ਵੇਲਿਆਂ ਦੇ ਵਿੱਚ ਅਬਦਾਲੀ ਨੇ ਹਮਲਾ ਕੀਤਾ। ਅਬਦਾਲੀ ਦੇ ਹਮਲੇ ਦੇ ਵਕਤ ਜਦੋਂ ਆਪਾਂ ਕਹਿ ਲਈਏ ਵੀ ਸਿੱਖ ਹੈ ਜਿਹੜੇ, ਉਹਨਾਂ ਨੇ ਥੋੜ੍ਹੇ ਜਿਹੇ ਹੱਥ ਦੇਖਣ ਦੀ ਕੋਸ਼ਿਸ਼ ਕੀਤੀ ਵੀ ਇਹ ਕਿਹੋ ਜਿਹੇ ਲੜਾਕੇ ਨੇ, ਤਾਂ ਦੋ ਚਾਰ ਝਪਟਾਂ ਹੋਈਆਂ, ਉਹਨਾਂ ਵਿੱਚ ਸਰਦਾਰ ਜੱਸਾ ਸਿੰਘ ਹੁਣੀ ਮੌਜੂਦ ਸਨ। ਉਹ ਚਾਹੇ ਵੈਰੋ ਨੰਗਲ ਹੋਵੇ, ਚਾਹੇ ਉਹ ਆਪਣਾ ਇੱਥੇ ਜਿਹੜੀ ਨੂਰਦੀਨ ਦੀ ਸਰਾਂ ਸੀ ਉਹਦੇ ਕੋਲ ਝੜਪ ਹੋਈ ਹੋਵੇ।
ਅਬਦਾਲੀ ਪਹਿਲੀ ਲੜਾਈ ਹਾਰ ਕੇ ਵਾਪਸ ਚਲਾ ਗਿਆ। ਸਿੱਖਾਂ ਬਾਰੇ ਉਹ ਬਹੁਤ ਚੰਗੀ ਤਰ੍ਹਾਂ ਜਾਣਦਾ ਸੀ, ਕਿਉਂਕਿ ਨਾਦਰ ਸ਼ਾਹ ਦੁਰਾਨੀ ਦੇ ਨਾਲ ਉਹ ਆਇਆ ਸੀਗਾ ਜਦੋਂ, ਉਦੋਂ ਉਹਨੇ ਹੱਥ ਦੇਖੇ ਹੋਏ ਸੀ। ਇਸ ਲਈ ਉਹ ਸਿੱਖਾਂ 'ਚ ਉਲਝਣਾ ਨਹੀਂ ਚਾਹੁੰਦਾ ਸੀ, ਉਹਦਾ ਨਿਸ਼ਾਨਾ ਕੁਛ ਹੋਰ ਸੀ, ਪਰ ਚਲੋ ਹਾਰ ਕੇ ਜਾਣਾ ਪੈ ਗਿਆ। ਫਿਰ ਇੱਧਰ ਮੀਰ ਮੰਨੂ ਆ ਕੇ ਤਖਤ 'ਤੇ ਬੈਠਾ ਅਤੇ ਉਹਦਾ ਜਿਹੜਾ ਮੇਨ ਵਜ਼ੀਰ ਹੈ ਉਹ ਬਣਿਆ ਦੀਵਾਨ ਕੌੜਾ ਮੱਲ। ਸੋ ਇਸ ਸਮੇਂ 'ਚ ਕਾਫੀ ਘਟਨਾਵਾਂ ਵਾਪਰੀਆਂ। ਮੁਲਤਾਨ ਦੀ ਲੜਾਈ ਦੇ ਵਕਤ ਦੀਵਾਨ ਕੌੜਾ ਮੱਲ ਨੇ ਸਰਦਾਰ ਜੱਸਾ ਸਿੰਘ ਆਹਲੂਵਾਲੀਏ ਤੋਂ ਸਹਾਇਤਾ ਲਈ, ਉਹਦੇ ਵਿੱਚ ਫਤਿਹ ਹਾਸਲ ਹੋਈ। ਫਿਰ ਦੀਵਾਨ ਕੌੜਾ ਮੱਲ ਨੇ 11,000 ਰੁਪਈਆ ਜਿਹੜਾ ਉਹ ਭੇਟਾ ਦਿੱਤਾ ਦਰਬਾਰ ਸਾਹਿਬ ਦੇ ਸਰੋਵਰ ਦੇ ਵਾਸਤੇ, ਅਤੇ ਨਾਲ ਹੀ ਉਹਨੇ ਜਿਹੜਾ ਬਾਲ ਲੀਲਾ ਗੁਰਦੁਆਰਾ ਸੀਗਾ ਨਨਕਾਣਾ ਸਾਹਿਬ ਵਾਲਾ, ਉੱਥੋਂ ਦੀ ਇਮਾਰਤ ਅਤੇ ਸਰੋਵਰ ਵੀ ਹੈ ਜਿਹੜਾ ਉਹ ਵੀ ਤਿਆਰ ਕਰਵਾਇਆ ਸੀ। ਇੱਧਰ ਜਦੋਂ ਦੀਵਾਨ ਕੌੜਾ ਮੱਲ, ਜਿਹਨੂੰ ਸਿੱਖ ਮਿੱਠਾ ਮੱਲ ਕਹਿੰਦੇ ਸਨ, ਉਹਦੀ ਬਦੌਲਤ ਲਖਪਤ ਰਾਏ ਆ ਜਿਹੜਾ ਉਹ ਸਿੱਖਾਂ ਦੇ ਹਵਾਲੇ ਕੀਤਾ ਗਿਆ, ਜਿਹਨੂੰ ਕੁੰਭੀ ਨਰਕ ਦੀ ਸਜ਼ਾ ਦੇ ਕੇ ਫਿਰ ਉਹਦੀ ਕਰਨੀ ਦਾ ਫਲ ਸੀਗਾ ਜਿਹੜਾ ਉਹਨੂੰ ਸਿੱਖਾਂ ਨੇ ਦਿੱਤਾ। ਇਹਦੇ ਨਾਲ ਹੀ ਸਮਾਂ ਆਪਣੀ ਟੋਰ ਟੁਰਦਾ ਹੈ। ਮੀਰ ਮੰਨੂ ਦੇ ਜ਼ੁਲਮ ਹੋਏ, ਖਾਲਸੇ ਨੇ ਖਿੜੇ ਮੱਥੇ ਪ੍ਰਵਾਨ ਕੀਤੇ, ਮੀਰ ਮੰਨੂ ਵੀ ਮਰ ਜਾਂਦਾ ਹੈ। ਫਿਰ ਉਦੋਂ ਬਾਅਦ ਦੇ ਵਿੱਚ ਸਮੇਂ-ਸਮੇਂ ਦੇ ਉੱਤੇ ਕੋਈ ਛੋਟੇ-ਮੋਟੇ ਜਿਹੜੇ ਬੰਦੇ ਆ ਉਹ ਲਾਹੌਰ ਦੇ ਤਖਤ ਦੇ ਉੱਤੇ ਬੈਠਦੇ ਰਹੇ, ਝੜਪਾਂ ਹੁੰਦੀਆਂ ਰਹੀਆਂ। 1753 ਈਸਵੀ ਦੇ ਵਿੱਚ ਨਵਾਬ ਕਪੂਰ ਸਿੰਘ ਚੜ੍ਹਾਈ ਕਰ ਜਾਂਦੇ ਆ। ਉਹਨਾਂ ਦੇ ਬਾਅਦ ਨਵਾਬੀ ਆ ਜਿਹੜੀ ਉਹ ਸਰਦਾਰ ਜੱਸਾ ਸਿੰਘ ਨੂੰ ਸੌਂਪ ਦਿੱਤੀ ਜਾਂਦੀ ਹੈ, ਦਲ ਖਾਲਸਾ ਦੇ ਮੁਖੀ ਬਣਾਇਆ ਜਾਂਦਾ ਇਹਨਾਂ ਨੂੰ। ਇਸੇ ਸਮੇਂ ਦੇ ਅੰਦਰ ਹੀ ਸਿੱਖ ਹੈ ਜਿਹੜੇ ਉਹ ਨਾਲ ਦੀ ਨਾਲ ਨਵਾਬੀਆਂ ਰਾਜ ਭਾਗ ਵਾਲੇ ਪਾਸੇ ਨੂੰ ਵੀ ਹੈ ਜਿਹੜਾ ਉਹ ਵਿਸਥਾਰ ਦੇਣਾ ਸ਼ੁਰੂ ਕਰਦੇ ਹੈ। ਰਾਖੀ ਪ੍ਰਬੰਧਨ ਦੇ ਬਾਰੇ ਦੇ ਵਿੱਚ ਗੱਲਾਂ ਚੱਲਦੀਆਂ ਨੇ, ਗੰਗ ਦੁਆਬ ਵਾਲੇ ਪਾਸੇ ਨੂੰ ਹਮਲੇ ਕਰਨ ਦੀਆਂ ਯੋਜਨਾਵਾਂ ਘੜੀਆਂ ਜਾਂਦੀਆਂ ਨੇ। ਰਾਜਸੀ ਜਿਹੜਾ ਸੀਗਾ ਉਹ ਕਹਿ ਲਈਏ ਆਪਾਂ ਸਿੱਖਾਂ ਦਾ ਚੜ੍ਹਤ ਦਾ ਸਮਾਂ ਇੱਥੋਂ ਸ਼ੁਰੂ ਹੁੰਦਾ ਹੈ ਜੇ ਹੋਰ ਬੁਲੰਦੀ ਦੇ ਨਾਲ। ਇਸੇ ਸਮੇਂ ਦੇ ਅੰਦਰ ਇੱਕ ਵਾਰੀ ਜਦੋਂ ਇਹਨਾਂ ਦੇ ਨਾਲ ਅਦੀਨਾ ਬੇਗ ਨੇ ਗੱਲਬਾਤ ਸ਼ੁਰੂ ਕੀਤੀ, ਹਜੇ ਉਦੋਂ ਮੀਰ ਮੰਨੂ ਜਿਉਂਦਾ ਸੀ, ਅਸਲ ਦੇ ਵਿੱਚ ਅਦੀਨਾ ਬੇਗ ਹੈ ਜਿਹੜਾ, ਉਹ ਵੀ ਬੜਾ ਖੋਟਾ ਬੰਦਾ ਹੋਇਆ ਹੈ ਮਨ ਦਾ, ਤੇ ਉਹਨੇ ਇਹਨਾਂ ਨਾਲ ਗੱਲਬਾਤ ਸ਼ੁਰੂ ਕੀਤੀ ਸੀਗੀ ਵੀ ਜੇ ਤੁਸੀਂ ਰਾਜ ਭਾਗ ਚਾਹੁੰਦੇ ਹੋ ਤੁਹਾਨੂੰ ਆਪਾਂ ਉਹ ਦਵਾ ਦਿੰਦੇ ਹਾਂ, ਹੈ ਨਾ, ਮੁਲਕ ਚਾਹੁੰਦੇ ਹੋ ਉਹ ਦਵਾ ਦਿੰਦੇ ਹੋ, ਪਰ ਤੁਸੀਂ ਬੈਠ ਕੇ ਗੱਲ ਕਰੋ ਸਹੀ ਸਾਡੇ ਨਾਲ, ਦਿਲ ਦੀਆਂ ਗੱਲਾਂ। ਤੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੇ ਆਖਿਆ ਸੀਗਾ ਵੀ ਪਹਿਲੀ ਗੱਲ ਤੇ ਇਹ ਹੈ ਵੀ ਰਾਜ ਸਾਨੂੰ ਗੁਰੂ ਨੇ ਦੇਣਾ। ਦੂਸਰੀ ਗੱਲ ਹੈ ਵੀ ਦਿਲ ਦੀਆਂ ਗੱਲਾਂ ਕਰਾਂਗੇ ਮੈਦਾਨ ਵਿੱਚ, ਜਿੱਥੇ ਆਹਮਣੇ ਸਾਹਮਣੇ ਕਿਰਪਾਨਾਂ ਭਿੜਨਗੀਆਂ। ਤੀਸਰੀ ਗੱਲ ਇਹ ਹੈ ਵੀ ਸੱਜਣਾ, ਅੱਜ ਤੱਕ ਇਹੋ ਜਿਹੀ ਕਿਹੜੀ ਮੁਲਕਗਿਰੀ ਹੈ ਜਿਹੜੀ ਕਿਸੇ ਨੂੰ ਪ੍ਰਾਪਤ ਹੋਈ ਹੋਵੇ ਖੂਨ ਡੁੱਲੇ ਤੋਂ ਬਿਨਾਂ? ਸੋ ਇਹੋ ਜਿਹੀਆਂ ਬਚਕਾਨੀਆਂ ਗੱਲਾਂ ਛੱਡੋ, ਰਾਜ ਸਾਨੂੰ ਸਾਡਾ ਗੁਰੂ ਦੇਵੇਗਾ, ਸਾਨੂੰ ਉਹਦੇ ਉੱਤੇ ਭਰੋਸਾ ਹੈ, ਪਰਪੱਕਤਾ ਹੈ। ਫਿਰ ਇੱਕ ਵੇਲਾ ਆਇਆ, ਅਦੀਨਾ ਬੇਗ ਜਿਹੜਾ ਸੀਗਾ ਸਿੱਖਾਂ ਦੇ ਅੰਦਰ ਤੇ ਮਰਾਠਿਆਂ ਦੇ ਅੰਦਰ ਸਮਝੌਤਾ ਵੀ ਹੁੰਦਾ ਹੈ ਜੇ। ਕਾਫੀ ਕੁਝ ਘਟਨਾਵਾਂ ਵਾਪਰਦੀਆਂ ਨੇ, ਦਰਬਾਰ ਸਾਹਿਬ ਦੀ ਬੇਅਦਬੀ ਹੁੰਦੀ ਹੈ ਜਦੋਂ ਬਾਬਾ ਦੀਪ ਸਿੰਘ ਹੁਣੀ ਜਾਂਦੇ ਆ ਜੇ, ਉਹ ਘਟਨਾ ਵੀ ਵਾਪਰਦੀ ਹੈ। ਫਿਰ ਜਿਹੜਾ ਸਰੋਵਰ ਹੈ ਉਹਨੂੰ ਠੀਕ ਕੀਤਾ ਜਾਂਦਾ ਹੈ। ਸਮਾਂ ਆਪਣੀ ਟੋਰ ਟੁਰਦਾ ਹੈਗਾ। 1761 ਈਸਵੀ ਦੇ ਵਿੱਚ ਖਾਲਸੇ ਨੇ ਲਾਹੌਰ ਦੇ ਉੱਤੇ ਕਬਜ਼ਾ ਕੀਤਾ, ਉਬੇਦ ਖਾਨ ਨੂੰ ਭਜਾ ਕੇ ਕਬਜ਼ਾ ਕੀਤਾ ਤੇ ਫਿਰ ਉੱਥੇ ਸਾਰਿਆਂ ਨੇ ਰਲ ਕੇ ਸੁਲਤਾਨ ਉਲ ਕੌਮ ਦਾ ਖਿਤਾਬ ਹੈ ਜਿਹੜਾ ਉਹ ਸਰਦਾਰ ਜੱਸਾ ਸਿੰਘ ਆਹਲੂਵਾਲੀਏ ਨੂੰ ਦਿੱਤਾ ਹੈ। ਇੱਥੇ ਮੰਨਿਆ ਜਾਂਦਾ ਹੈ ਮੁੜ ਤੋਂ ਜਿਹੜਾ ਸੀਗਾ ਉਹੀਓ ਸਿੱਕਾ ਚਲਾਇਆ ਗਿਆ ਜਿਹੜਾ ਬਾਬਾ ਬੰਦਾ ਸਿੰਘ ਬਹਾਦਰ ਹੋਣਾਂ ਨੇ ਚਲਾਇਆ ਸੀ, ਜਿਹਦੇ ਤੇ ਲਿਖਿਆ ਸੀ ਦੇਗੋ ਤੇਗੋ ਫਤਿਹ ਓ ਨੁਸਰਤ ਬੇਦਰੰਗ ਯਾਫਤ ਅਜ਼ ਨਾਨਕ ਗੁਰੂ ਗੋਬਿੰਦ ਸਿੰਘ। ਅੱਛਾ, ਇਸ ਸਮੇਂ ਦੇ ਅੰਦਰ ਇੱਕ ਹੋਰ ਚੀਜ਼ ਵਾਪਰੀ, ਇੱਕ ਨਕਲੀ ਸਿੱਕਾ ਵੀ ਤਿਆਰ ਕੀਤਾ ਗਿਆ ਅਬਦਾਲੀ ਨੂੰ ਦਿਖਾਉਣ ਦੇ ਵਾਸਤੇ, ਤਾਂ ਕਿ ਅਬਦਾਲੀ ਦੇ ਅੰਦਰ ਇੱਕ ਦਹਿਸ਼ਤ ਪੈਦਾ ਹੋ ਜਾਏ ਕਿ ਮੇਰਾ ਮੁਲਕ ਖੁੱਸ ਗਿਆ ਹੈ। ਉਹਦੇ ਉੱਤੇ ਇਬਾਰਤ ਲਿਖੀ ਹੋਈ ਸੀ, ਸਿੱਕਾ ਜਦ ਦਰ ਜਹਾਂ ਬਾ ਫਾਜ਼ਲੇ ਅਕਾਲ, ਤਖਤ ਅਹਿਮਦ ਗ੍ਰਿਫਤ ਜੱਸਾ ਕਲਾਲ। ਵੀ ਜੱਸੇ ਕਲਾਲ ਨੇ ਅਹਿਮਦ ਸ਼ਾਹ ਅਬਦਾਲੀ ਦਾ ਜਿਹੜਾ ਹੈਗਾ ਉਹ ਰਾਜ ਖੋਹ ਲਿਆ ਹੈ ਜੀ। ਇਹ ਸਿੱਕਾ ਜਾਅਲੀ ਹੋਣ ਦਾ ਕਾਰਨ ਕੀ ਹੈ? ਕਿਉਂਕਿ ਇੱਕ ਤੇ ਇਹਦੇ ਉੱਤੇ ਭਾਈ ਜੱਸਾ ਸਿੰਘ ਹੋਣਾਂ ਦਾ ਨਾਮ ਅਧੂਰਾ ਲਿਖਿਆ ਹੋਇਆ ਹੈ, ਤੇ ਇਹ ਉਹ ਸਮਾਂ ਹੈ ਜਦੋਂ ਸਿੱਖ ਦਾ ਅਧੂਰਾ ਨਾਮ ਲੈਣਾ, ਲਿਖਣਾ ਤੇ ਬੋਲਣਾ ਜਿਹੜਾ ਸੀਗਾ ਉਹ ਗਲਤ ਸਮਝਿਆ ਜਾਂਦਾ ਸੀਗਾ।
ਉਹਨੂੰ ਤਨਖਾਹੀਆ ਮੰਨਿਆ ਜਾਂਦਾ ਸੀਗਾ। ਸੋ ਇਸ ਕਰਕੇ ਇਹ ਸਿੱਕਾ ਜਿਹੜਾ ਸੀਗਾ ਇਹ ਕੁਝ ਬੰਦਿਆਂ ਨੇ ਜਾਣਬੁੱਝ ਕੇ ਚਲਾਇਆ। ਫਿਰ ਇੱਕ ਹੋਰ ਘਟਨਾ ਹੈ, ਕਿਉਂਕਿ ਉਹਨਾਂ ਦਾ ਜੀਵਨ ਤੇ ਬਹੁਤ ਬੇਅੰਤ ਹੈ, ਜਿੰਨੀਆਂ ਗੱਲਾਂ ਕਰੀਏ ਉਨੀਆਂ ਹੀ ਥੋੜ੍ਹੀਆਂ ਨੇ। ਮੈਂ ਟੂਕ ਮਾਤਰ ਥੋੜ੍ਹੀਆਂ ਘਟਨਾਵਾਂ ਦਾ ਜ਼ਿਕਰ ਕਰਦਾ। ਜਦੋਂ ਅਹਿਮਦ ਸ਼ਾਹ ਅਬਦਾਲੀ ਨੇ ਪੰਜਵਾਂ ਹਮਲਾ ਕੀਤਾ ਤੇ ਦਿੱਲੀ ਵਾਲੇ ਪਾਸੇ ਤੋਂ ਇੱਧਰੋਂ ਲੁੱਟ ਮਾਰ ਕਰਕੇ ਵਾਪਸ ਜਾ ਰਿਹਾ ਸੀਗਾ, ਉਦੋਂ ਵੱਡੀ ਤਾਦਾਦ ਦੇ ਵਿੱਚ ਬੀਬੀਆਂ ਨੇ ਜਿਹੜੀਆਂ ਉਹਦੇ ਪਾਸੋਂ ਜੱਸਾ ਸਿੰਘ ਆਹਲੂਵਾਲੀਏ ਦੀ ਸਰਪ੍ਰਸਤੀ ਦੇ ਥੱਲੇ ਖਾਲਸੇ ਨੇ ਛੁਡਵਾਈਆਂ ਨੇ। ਈਵਨ ਉਦੋਂ ਬੰਦੀ ਛੋੜ ਕਹਿ ਕੇ ਵੀ ਜੱਸਾ ਸਿੰਘ ਨੂੰ ਸੰਬੋਧਿਤ ਕੀਤਾ ਲੋਕਾਂ ਨੇ। ਇਹ ਬੜੀ ਵੱਡੀ ਉਹਦੀ ਪ੍ਰਾਪਤੀ ਸੀਗੀ, ਲੋਕਾਂ ਦੇ ਅੰਦਰ ਉਹਦਾ ਜਿਹੜਾ ਸਤਿਕਾਰ ਸੀਗਾ ਉਹ ਬਹੁਤ ਵੱਡਾ ਸੀਗਾ ਜੀ। ਫੇਰ ਵੱਡਾ ਘੱਲੂਘਾਰਾ ਹੁੰਦਾ ਹੈ ਜਦੋਂ, ਆਪਾਂ ਨੂੰ ਪਤਾ ਹੈ ਜੇ, ਉਸ ਵਕਤ ਵੀ ਅੱਗੇ ਵੱਧ ਕੇ ਉਹ ਜੂਝਿਆ ਜੇ। ਸਾਰੇ ਉਹਨੇ ਉਸ ਵਕਤ ਜੱਥੇ ਦੀ ਅਗਵਾਈ ਕੀਤੀ ਹੈ। 22 ਤੋਂ ਉੱਪਰ ਫੱਟ ਉਹਦੇ ਸਰੀਰ ਦੇ ਉੱਤੇ ਲੱਗੇ ਹੋਏ ਸਨ ਜੀ, 22 ਤੋਂ ਉੱਪਰ ਫੱਟ। ਤਾਰੀਖ 'ਚ ਜ਼ਿਕਰ ਮਿਲਦਾ ਹੈ ਵੀ ਇੱਕ ਵਾਰੀ ਉਹਦੇ ਘੋੜੇ ਨੂੰ ਜਦੋਂ ਨਾਲ ਦਾ ਬੰਦਾ ਜਿਹੜਾ ਸੀਗਾ ਚਾਬੁਕ ਮਾਰਨ ਲੱਗਦਾ ਹੈ ਤੇ ਉਹ ਰੋਕ ਦਿੰਦੇ ਨੇ, ਚਾਬੁਕ ਨਹੀਂ ਜੇ ਮਾਰਨਾ ਗਾ, ਇਹ ਘੋੜਾ ਹੈ। ਹੋ ਸਕਦਾ ਕੋਈ ਇਹੀ ਦੇਖ ਕੇ ਸੋਚ ਲਵੇ ਵੀ ਸ਼ਾਇਦ ਇੱਥੋਂ ਬਾਹਰ ਜਾ ਰਹੇ ਹੈ। ਉਹਨਾਂ ਦੀਆਂ ਬਾਤਾਂ ਹੀ ਕਿਆ ਸਨ ਜੇ। ਗੁਰੂ ਉੱਤੇ ਅਸਹਿ ਭਰੋਸਾ, ਮੁਖ ਉੱਤੇ ਬਾਣੀ, ਜੰਗ ਦੇ ਮੈਦਾਨ ਦੇ ਵਿੱਚ ਵੀ ਇਹੋ ਜਿਹਾ ਜੀਵਨ ਉਸ ਗੁਰਸਿੱਖ ਦਾ। ਚਲੋ ਇੱਥੋਂ ਵਹੀਰ ਨੂੰ ਬਚਾਇਆ ਕਿਵੇਂ ਨਾ ਕਿਵੇਂ ਕਰਕੇ। ਉਧਰ ਆਪਾਂ ਨੂੰ ਪਤਾ ਅਹਿਮਦ ਸ਼ਾਹ ਅਬਦਾਲੀ ਆ ਜਿਹੜਾ, ਉਹ ਜਾਂਦਾ ਹੋਇਆ ਦਰਬਾਰ ਸਾਹਿਬ ਦੀ ਇਮਾਰਤ ਬਰੂਦ ਨਾਲ ਉਡਾ ਗਿਆ, ਸਰੋਵਰ ਪੂਰ ਗਿਆ, ਬੁੰਗੇ ਢਾਹ ਦਿੱਤੇ ਗਏ ਸਨ ਜੇ। ਪਰ ਇੱਧਰ ਵੀ ਜਿਹੜਾ ਸਿੱਖ ਹੈ ਨਾ, ਉਹ ਟੁੱਟਿਆ ਨਹੀਂ ਗਾ ਜੇ। ਜਿਵੇਂ ਉਹਨੇ ਮਰਾਠਿਆਂ ਨੂੰ ਤੋੜ ਦਿੱਤਾ ਸੀ ਨਾ ਲੱਕ ਉਹਨਾਂ ਦਾ, ਤੇ ਦੁਬਾਰਾ ਉੱਠ ਨਹੀਂ ਸਕੇ ਸੀ। ਉਹਨੂੰ ਆਸ ਸੀ ਸ਼ਾਇਦ ਸਿੱਖ ਵੀ ਨਾ ਉੱਠਣ। ਪਰ ਇੱਧਰ ਸਿੱਖਾਂ ਨੇ ਜਿੱਥੇ ਜੈਨ ਖਾਂ ਤੇ ਲక్ష్ਮੀ ਨਾਰਾਇਣ ਵਰਗਿਆਂ ਨੂੰ ਚਣੇ ਚਬਾਏ, ਉੱਧਰ ਹੀ ਸਿੱਖਾਂ ਨੇ ਜਾ ਕੇ ਦੀਵਾਲੀ ਦੇ ਲਾਗੇ ਅੰਮ੍ਰਿਤਸਰ ਸਾਹਿਬ ਦੀ ਧਰਤੀ ਦੇ ਉੱਤੇ ਮੁੜ ਆਪਣੇ ਪੈਰ ਖੜ੍ਹੇ ਕੀਤੇ ਤੇ ਪਾਣੀਪਤ ਦੇ ਮੈਦਾਨ ਦੇ ਵਿਜੇਤਾ ਨੂੰ ਰਾਤ ਨੂੰ ਦੌੜਨਾ ਪਿਆ ਸੀਗਾ ਜੇ ਅੰਮ੍ਰਿਤਸਰ ਦੀ ਜੰਗ ਦੇ ਵਿੱਚੋਂ, ਡਰ ਕੇ ਭੱਜਿਆ ਫਿਰ ਉਹ। ਇਹ ਤੋਂ ਬਾਅਦ 'ਚ ਆਪਾਂ ਕਹਿ ਸਕਦੇ ਹਾਂ ਪੂਰੇ ਪੰਜਾਬ ਦੇ ਉੱਤੇ ਖਾਲਸੇ ਦਾ ਰਾਜ ਹੋ ਜਾਂਦਾ ਹੈ। ਮੁੱਖ ਆਗੂ ਜਿਹੜਾ ਸੀ ਉਹ ਜੱਸਾ ਸਿੰਘ ਹੀ ਸੀਗਾ। ਇਸ ਵੇਲੇ ਦੇ ਵਿੱਚ ਇਹ ਵੀ ਫੈਸਲੇ ਕੀਤੇ ਗਏ ਸੀਗੇ ਬਕਾਇਦਾ ਵੀ ਜਿਹੜੀਆਂ ਮਾਝੇ ਦੀਆਂ ਮਿਸਲਾਂ ਨੇ ਉਹ ਤੇ ਇਸ ਇਲਾਕੇ 'ਚ ਟਿਕਣ, ਪ੍ਰਬੰਧ ਨੂੰ ਠੀਕ ਕਰਨ, ਤੇ ਜਿਹੜੀਆਂ ਮਾਲਵੇ ਤੇ ਦੁਆਬੇ ਦੀਆਂ ਮਿਸਲਾਂ ਨੇ ਇਹ ਖੇਤਰ ਨੂੰ ਹੋਰ ਵਧਾਉਣ ਜੇ।
ਸੋ ਉਦੋਂ ਸਿੱਖ ਸਰਦਾਰਾਂ ਦਾ ਇਲਾਕਾ ਬਹੁਤ ਵੱਡੇ ਪੱਧਰ ਦੇ ਉੱਤੇ ਫੈਲਿਆ। ਗੰਗ ਦੁਆਬ ਦੇ ਵਿੱਚ ਦੂਰ ਤੱਕ ਸਿੱਖਾਂ ਦੇ ਘੋੜਿਆਂ ਨੇ ਜਾ ਕੇ ਘਾਹ ਚਰਿਆ, ਨਜ਼ਰਾਨੇ ਲੈ ਕੇ ਸਿੱਖ ਵਾਪਸ ਆਉਂਦੇ ਰਹੇ। ਦਿੱਲੀ ਦਾ ਆਸਾ ਪਾਸਾ ਕਈ ਵਾਰੀ ਝਾੜਿਆ ਇਹਨਾਂ ਨੇ। ਦਿੱਲੀ ਦਾ ਬਾਦਸ਼ਾਹ ਇਹਨਾਂ ਦੇ ਕੋਲੋਂ ਤਰਾਹ ਰਿਹਾ ਸੀ। ਅੰਗਰੇਜ਼ ਜਿਹੜੇ ਬੜੀ ਦੂਰ ਬੈਠੇ ਹੋਏ ਸਨ, ਉਹਨਾਂ ਤੱਕ ਇਹ ਸਾਰੀਆਂ ਖਬਰਾਂ, ਮਾਲੂਮਾਤ ਆ ਜਿਹੜੇ ਉਹ ਪਹੁੰਚ ਰਹੇ ਸਨ ਜੀ। ਇੱਥੋਂ ਤੱਕ ਕਿ ਅੰਗਰੇਜ਼ਾਂ ਦੇ ਨਾਲ ਵੀ ਜੱਸਾ ਸਿੰਘ ਦਾ ਖਤੋ ਖਤਾਬਤ ਹੋਇਆ ਸਾਨੂੰ ਮਿਲਦਾ ਹੈ ਜੀ। ਜਿਹੜੀ ਗੱਲ ਕਰ ਰਹੇ ਸਾਂ ਆਪਾਂ, ਇਸੇ ਸਮੇਂ ਦੇ ਅੰਦਰ 1765 ਈਸਵੀ ਦੇ ਵਿੱਚ ਜਦੋਂ ਖਾਲਸੇ ਨੇ ਸਰਹੰਦ ਮਾਰੀ, ਇਹਦੇ ਉੱਤੇ ਖੋਤਿਆਂ ਨਾਲ ਹਲ ਚਲਾਏ, ਇੱਥੋਂ ਦੀ ਲੁੱਟ ਦੇ ਵਿੱਚੋਂ ਇੱਕ ਵੱਡਾ ਹਿੱਸਾ ਹੈ ਜਿਹੜਾ ਉਹ ਸਰਦਾਰ ਜੱਸਾ ਸਿੰਘ ਦੇ ਹਿੱਸੇ ਆਇਆ। 9 ਲੱਖ ਰੁਪਈਆ ਉਹ ਮੰਨਿਆ ਜਾਂਦਾ ਹੈਗਾ। ਤੇ ਇਸ ਵੇਲੇ ਦੇ ਵਿੱਚ ਦਰਬਾਰ ਸਾਹਿਬ ਦੀ ਇਮਾਰਤ ਵੀ ਹੈ ਜਿਹੜੀ ਉਹ ਢਹਿ ਢੇਰੀ ਹੋ ਚੁੱਕੀ ਸੀਗੀ। ਸਰੋਵਰ ਪੂਰਿਆ ਹੋਇਆ ਸੀਗਾ, ਹਜੇ ਕਾਰੇ ਸਾਰੇ ਸਾਹਮਣੇ ਖਲੋਤੇ ਹੋਏ ਸਨ। ਇਹ ਸਮੇਂ ਦੇ ਵਿੱਚ ਜਦੋਂ ਦਰਬਾਰ ਸਾਹਿਬ ਸਰਬੱਤ ਖਾਲਸਾ ਹੋਇਆ ਤੇ ਉੱਥੇ ਇੱਕ ਚਾਦਰ ਵਿਛਾਈ ਸਰਦਾਰ ਜੱਸਾ ਸਿੰਘ ਆਹਲੂਵਾਲੀਏ ਨੇ, ਜਿਹਦੇ ਉੱਤੇ ਉਹਨਾਂ ਨੇ ਆਪਣਾ ਜਿਹੜਾ 9 ਦਾ 9 ਲੱਖ ਰੁਪਈਆ ਸੀ ਉਹ ਢੇਰੀ ਕਰ ਦਿੱਤਾ। ਇਹਨੂੰ ਗੁਰੂ ਕੀ ਚਾਦਰ ਵੀ ਆਖਿਆ ਜਾਂਦਾ ਤਾਰੀਖ ਦੇ ਅੰਦਰ। ਤੇ ਬਾਕੀ ਦੇ ਸਰਦਾਰਾਂ ਨੂੰ ਉਹਨੇ ਆਖਿਆ ਵੀ ਜੋ ਜੋ ਤੁਹਾਡੇ ਕੋਲੋਂ ਬਣਦਾ ਸਰਦਾ ਇੱਥੇ ਢੇਰੀ ਕਰੋ ਤਾਂ ਕਿ ਆਪਾਂ ਇਸ ਸਥਾਨ ਦੀ ਸੇਵਾ ਕਰਵਾ ਸਕੀਏ। ਮੰਨਿਆ ਜਾਂਦਾ ਵੀ 5-7 ਲੱਖ ਰੁਪਈਆ ਹੋਰ ਆ ਗਿਆ। ਇਹ ਸਾਰਾ ਪੈਸਾ ਜਿਹੜਾ ਸੀਗਾ ਉਹ ਸੁਰ ਸਿੰਘ ਦੇ ਰਹਿਣ ਵਾਲੇ ਭਾਈ ਦੇਸਰਾਜ ਜੀ ਨੂੰ, ਜਿਹੜਾ ਗੁਰੂ ਕਾ ਸਿੱਖ ਸੀਗਾ, ਉਹਨਾਂ ਨੂੰ ਸੌਂਪਿਆ ਗਿਆ ਕਿ ਤੁਸੀਂ ਇਹ ਇਮਾਰਤ ਹੈ ਜਿਹੜੀ ਉਹ ਆਪਣੀ ਦੇਖ ਰੇਖ ਦੇ ਹੇਠ ਬਣਵਾਉਣੀ ਹੈ। ਸੋ ਜਿਹੜੀ ਦਰਬਾਰ ਸਾਹਿਬ ਦੀ ਆਪਾਂ ਹੁਣ ਦੀ ਇਮਾਰਤ ਦੇਖਦੇ ਹੈਗੇ ਆ, ਇਹ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਤੇ ਹੋਰ ਮਿਸਲ ਦੇ ਸਰਦਾਰ ਨੇ ਜਿਹੜੇ, ਉਹਨਾਂ ਨੇ ਤਾਂ।